ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। ਪੱਚੀ ਹਜ਼ਾਰ ਰੁਪਏ ਦੀ ਆਰਥਿਕ ਸਹਾਇਤਾ, ਪੱਚੀ ਹਜ਼ਾਰ ਰੁਪਏ। ਹਾਂਜੀ ਦੋਸਤੋ, ਜਿਸ ਤਰ੍ਹਾਂ ਕਿ ਲਗਾਤਾਰ ਜੋ ਆਰਥਿਕ ਸਹਾਇਤਾ ਸੜਕ ਹਾਦਸੇ ਦੇ ਪੀੜਿਤ ਪਰਿਵਾਰ ਦੇ ਲਈ, ਜੋ ਡਰਾਈਵਰ ਸੀ ਉਸਦੇ ਬੱਚਿਆਂ ਦੇ ਲਈ, ਉਸਦੀ ਵਾਈਫ ਦੇ ਲਈ ਤੁਹਾਡੇ ਵੱਲੋਂ ਲਗਾਤਾਰ ਜਿਹੜੀ ਆਰਥਿਕ ਸਹਾਇਤਾ ਜਿਹੜੀ ਹੈ ਉਹ ਭੇਜੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਸਾਡੇ ਲਵੇ ਇਹ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਪਹੁੰਚੀ ਹੈ। ਇਹ ਰਾਸ਼ੀ ਦਿੱਤੀ ਹੈ ਸਾਡੇ ਸਮਾਣੇ ਦੇ ਉਸ ਸ਼ਖਸ ਨੇ ਜੋ ਕਿ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਜੋ ਆਪਣਾ ਨਾਮ ਹੈ ਜੋ ਉਹ ਗੁਪਤ ਰੱਖਦੇ ਨੇ। ਉਹਨਾਂ ਨੇ ਹਾਲਾਂਕਿ ਮੇਰੇ ਕੋਲੇ ਜੋ ਇਹ ਰਾਸ਼ੀ ਭੇਜੀ ਹੈ, ਉਹਨਾਂ ਨੇ ਕਿਹਾ ਕਿ ਮੇਰਾ ਨਾਮ ਨਾ ਬੋਲਿਓ, ਤੁਸੀਂ ਇਹਨੂੰ ਗੁਪਤ ਕਰ ਦਿਓ। ਪਰ ਮੈਂ ਕਿਹਾ ਵੀ ਨਹੀਂ ਜੀ, ਤੁਸੀਂ ਹਰ ਵਾਰੀ ਜੋ ਕਿਤੇ ਵੀ ਕੋਈ ਉਹ ਦਿੰਦੇ ਹੋ ਤਾਂ ਤੁਸੀਂ ਗੁਪਤ ਰੂਪ ਦੇ ਵਿੱਚ ਉੱਥੇ ਕਰਾ ਦਿੰਦੇ ਹੋ। ਵੱਡੀ ਤੁਸੀਂ ਇੱਕ ਸਹਿਯੋਗ ਰਾਸ਼ੀ ਦਿੱਤੀ ਹੈ, ਮੈਂ ਤਾਂ ਤੁਹਾਡਾ ਨਾਮ ਜ਼ਰੂਰ ਬੋਲਾਂਗਾ। ਇਹ ਰਾਸ਼ੀ ਦਿੱਤੀ ਹੈ ਸਾਡੇ ਪ੍ਰਵੀਨ ਬਾਂਸਲ ਜੀ, ਪ੍ਰਵੀਨ ਬਾਂਸਲ ਜੀ ਜੋ ਕਿ ਇਸ਼ਾਨ ਪਲਾਈਵੁੱਡ ਵਾਲੇ, ਜਿਹਨੂੰ ਅਸੀਂ ਬਿੱਟੂ ਜੀ ਕਹਿੰਦੇ ਹਾਂ, ਉਹਨਾਂ ਨੇ ਇਹ ਪੱਚੀ ਹਜ਼ਾਰ ਰੁਪਈਏ ਦੀ ਰਾਸ਼ੀ ਉਸ ਡਰਾਈਵਰ ਪਰਿਵਾਰ ਦੇ ਲਈ ਦਿੱਤੀ ਹੈ। ਉਹਨਾਂ ਨੇ ਇਸ ਸੜਕ ਹਾਦਸੇ ਦੇ ਵਿੱਚ ਜੋ ਵੀ ਬੱਚੇ ਸਾਨੂੰ ਵਿਛੋੜਾ ਦੇ ਗਏ ਨੇ, ਡਰਾਈਵਰ ਜੋ ਵਿਛੋੜਾ ਦੇ ਗਿਆ, ਉਹਨਾਂ ਦੇ ਲਈ ਉਹਨਾਂ ਨੇ ਆਪਣੀ ਸੰਵੇਦਨਾ ਵੀ ਵਿਅਕਤ ਕੀਤੀ ਹੈ। ਮੈਂ ਧੰਨਵਾਦ ਕਰਾਂਗਾ ਪ੍ਰਵੀਨ ਬਾਂਸਲ ਜੀ ਦਾ, ਬਿੱਟੂ ਜੀ ਦਾ, ਇਸ਼ਾਨ ਪਲਾਈਵੁੱਡ ਵਾਲੇ। ਉਹ ਬਹੁਤ ਜ਼ਿਆਦਾ ਸਮਾਣਾ ਦੇ ਵਿੱਚ ਕਈ ਥਾਵਾਂ ਦੇ ਉੱਤੇ ਉਹਨਾਂ ਵੱਲੋਂ ਇਹੋ ਜਿਹਾ ਉਹਨਾਂ ਵੱਲੋਂ ਦਾਨ ਰਾਸ਼ੀ ਹੈ ਜੋ ਉਹ ਦਿੱਤੀ ਗਈ ਹੈ, ਸਹਿਯੋਗ ਰਾਸ਼ੀ, ਕਿ ਵੱਖ-ਵੱਖ ਸਮੇਂ 'ਤੇ ਕਈ ਸੰਸਥਾਵਾਂ ਦਾ ਜੋ ਸਹਿਯੋਗ ਹੈ ਇਹਨਾਂ ਵੱਲੋਂ ਇਹਨਾਂ ਉਹਨਾਂ ਨੂੰ ਮਿਲਦਾ ਰਹਿੰਦਾ ਹੈ। ਸਾਹਮਣੇ ਨਹੀਂ ਆਉਂਦੇ ਹੈਗੇ, ਪਰ ਬਹੁਤ ਵੱਡੀ ਜਿਹੜੀ ਇਹਨਾਂ ਦੀ ਦੇਣ ਹੈ ਉਹ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਧਾਰਮਿਕ ਜੋ ਕਈ ਕਾਰਿਆਕ੍ਰਮ ਨੇ ਉਹ ਵੀ ਇਹਨਾਂ ਵੱਲੋਂ ਕਰਵਾਏ ਗਏ ਨੇ, ਕਈ ਕਾਰਿਆਕ੍ਰਮ ਇਹਨਾਂ ਵੱਲੋਂ ਸਪੋਂਸਰਡ ਵੀ ਕੀਤੇ ਗਏ ਨੇ। ਇਸ ਜੋ ਦਰਦਨਾਕ ਹਾਦਸੇ ਦੇ ਵਿੱਚ ਵੀ ਉਹਨਾਂ ਨੇ ਜੋ Samana Helpline 'ਤੇ ਵੀਡੀਓ ਦੇਖੀਆਂ, ਸਾਡੀ ਅਪੀਲ ਨੂੰ ਉਹਨਾਂ ਨੇ ਦੇਖਦੇ ਹੋਏ, ਇਸ ਪਰਿਵਾਰ ਦੇ ਨਾਲ ਉਹਨਾਂ ਦੀ ਆਰਥਿਕ ਹਾਲਤ ਨੂੰ ਦੇਖਦੇ ਹੋਏ ਇਹ ਪੱਚੀ ਹਜ਼ਾਰ ਰੁਪਈਏ ਭੇਜੇ ਨੇ।
ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਪਰਿਵਾਰ ਦੇ ਲਈ ਇਹ ਰਾਸ਼ੀ ਭੇਜੀ ਹੈ। ਤੁਹਾਡਾ ਦਿੱਤਾ ਹੋਇਆ ਇਹ ਪੱਚੀ ਹਜ਼ਾਰ ਰੁਪਈਆ ਉਸ ਡਰਾਈਵਰ ਦੇ ਬੱਚਿਆਂ ਦੇ ਲਈ, ਉਹਨਾਂ ਦੀ ਜੀਵਿਕਾ ਦੇ ਲਈ ਬਹੁਤ, ਉਹਨਾਂ ਦੇ ਜੀਵਨ ਦੇ ਵਿੱਚ ਇੱਕ ਵੱਡਮੁੱਲਾ ਜਿਹੜਾ ਯੋਗਦਾਨ ਹੈ ਜਿਹੜਾ ਤੁਸੀਂ ਇਹ ਦਿੱਤਾ ਹੈ, ਉਹਨਾਂ ਦੀ ਜੀਵਿਕਾ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੋਏਗਾ। ਮੈਂ ਫੇਰ ਇੱਕ ਵਾਰੀ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। Samana Helpline ਤੋਂ ਦੇਵਕੀ ਨੰਦਨ ਸਿੰਗਲਾ।